ਚੇਅਰਮੈਨ ਸਾਹਿਬ, ਅੱਜ ਪਿੰਡ ਪਡਿਆਲਾ ਦੇ ਵਿੱਚ ਵੱਡਾ ਜਿਹੜਾ ਇਹ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਤੁਸੀਂ ਵਿਸ਼ੇਸ਼ ਰੂਪ ਦੇ ਵਿੱਚ ਹਾਜ਼ਰੀ ਭਰ ਰਹੇ ਹੋ, ਕੀ ਕਹੋਗੇ?
ਬਿਲਕੁਲ, ਅੱਜ ਪਿੰਡ ਪਡਿਆਲਾ 'ਚ ਸਵਰਗੀ ਸਰਦਾਰ ਰਾਜਵੀਰ ਸਿੰਘ ਜੀ ਪਡਿਆਲਾ, ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦਾ ਬੇਟਾ ਅਮਨਵੀਰ ਸਿੰਘ, ਉਹ ਇਹ ਫੁੱਟਬਾਲ ਟੂਰਨਾਮੈਂਟ ਕਰਵਾ ਰਿਹਾ ਹੈ ਤੇ ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਦਾ ਵੀ ਇੱਥੇ ਟੂਰਨਾਮੈਂਟ ਕਰਾਇਆ ਗਿਆ। 3 ਦਿਨਾਂ ਤੋਂ ਇਹ ਟੂਰਨਾਮੈਂਟ ਚੱਲ ਰਿਹਾ ਸੀ ਤੇ ਸਾਰੇ ਹੀ ਇਲਾਕੇ ਦੇ ਨੌਜਵਾਨ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਪ੍ਰੋਗਰਾਮ ਕਰਵਾਇਆ। ਤੇ ਸਰਦਾਰ ਸਵਰਗੀ ਰਾਜਵੀਰ ਸਿੰਘ ਜੀ ਪਡਿਆਲਾ, ਜਿਨ੍ਹਾਂ ਨੇ ਇਲਾਕੇ ਦੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦਾ ਕੰਮ ਕਰਿਆ। ਅਸੀਂ ਜਦੋਂ ਛੋਟੇ-ਛੋਟੇ ਵੀ ਹੁੰਦੇ ਸੀ, ਉਹ ਹਮੇਸ਼ਾ ਕੋਈ ਟੂਰਨਾਮੈਂਟ, ਖੇਡਾਂ ਤੇ ਆਪਣੇ ਵਾਤਾਵਰਨ ਦੇ ਲਈ ਉਹਨਾਂ ਦੇ ਇਹੀ ਕੰਮ ਰਹੇ, ਸਮਾਜਿਕ ਕੰਮ, ਤੇ ਹਮੇਸ਼ਾ ਹਰ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਦੇ ਸੀ। ਮੇਰੇ ਯਾਦ ਹੈ ਜਦੋਂ ਮੈਂ ਵੀ ਯੂਨੀਵਰਸਿਟੀ ਪ੍ਰਧਾਨ ਬਣਿਆ, ਕਾਲਜ 'ਚ ਵੀ ਇਲੈਕਸ਼ਨਾਂ ਲੜੀਆਂ, ਤੇ ਉਹਨਾਂ ਨੇ ਹਮੇਸ਼ਾ ਇੱਕ ਚੰਗੇ ਰਾਹ ਤੇ ਚੱਲਣ ਦਾ ਤੇ ਇੱਕ ਹੌਸਲਾ ਦਿੱਤਾ ਕਿ ਨਾਰਮਲ ਪਰਿਵਾਰ ਤੋਂ ਆ ਕੇ, ਪਰ ਮੇਰੇ ਨਾਲ ਉਹ ਪੂਰਾ ਖੜਦੇ ਸੀ, ਪੂਰਾ ਸਾਥ ਦਿੰਦੇ ਸੀ, ਪੂਰਾ ਗਾਈਡ ਕਰਦੇ ਸੀ ਤੇ ਬਹੁਤ ਅੱਜ ਉਹਨਾਂ ਦਾ ਘਾਟਾ ਮਹਿਸੂਸ ਹੋ ਰਿਹਾ। ਤੇ ਅਮਨਵੀਰ ਮੇਰਾ ਭਰਾ ਛੋਟਾ, ਇਹਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਹਨੇ ਫੇਰ ਇੱਕ ਇਹ ਵੀ ਲਗਾਤਾਰ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੇ ਲਈ ਟੂਰਨਾਮੈਂਟ ਕਰਵਾਉਂਦਾ ਹੈ ਤੇ ਹੋਰ ਵੀ ਸਮਾਜਿਕ ਗਤੀਵਿਧੀਆਂ 'ਚ ਪੂਰਾ ਭਾਗ ਲੈ ਰਿਹਾ।
ਪੰਜਾਬ ਸਰਕਾਰ ਵੱਲੋਂ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ ਖਿਡਾਰੀਆਂ ਦੇ ਲਈ?
ਬਿਲਕੁਲ, ਪੰਜਾਬ ਸਰਕਾਰ ਵੱਲੋਂ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਹੈ, ਉਹਨਾਂ ਦਾ ਇੱਕੋ ਟੀਚਾ ਸੀ ਕਿ ਨੌਜਵਾਨਾਂ ਨੂੰ ਅਸੀਂ ਗਰਾਊਂਡਾਂ ਨਾਲ ਜੋੜਨਾ ਹੈ ਤੇ ਅੱਜ ਪੂਰੇ ਪੰਜਾਬ ਦੇ ਵਿੱਚ 3100 ਗਰਾਊਂਡ ਬਣ ਰਹੇ ਹੈ ਤੇ ਆਪਣੇ ਇਲਾਕੇ 'ਚ ਵੀ 31 ਗਰਾਊਂਡ ਬਣ ਰਹੇ ਹੈ ਖਰੜ ਹਲਕੇ 'ਚ। ਉਹ ਸਾਰੇ ਹੀ ਸਾਡੇ ਸਪੋਰਟਸ ਡਿਪਾਰਟਮੈਂਟ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਿੱਧਾ ਮੋਨੀਟਰ ਕਰਕੇ, ਸਿੱਧੇ ਪੈਸੇ ਦੇ ਕੇ ਪੂਰਾ ਜੰਗੀ ਪੱਧਰ ਤੇ ਉਹਨਾਂ ਦਾ ਕੰਮ ਚੱਲਿਆ ਹੋਇਆ। ਤੇ ਜਿੱਥੇ ਖਿਡਾਰੀਆਂ ਦੀ ਗੱਲ ਹੈ, ਚਾਹੇ ਇੰਟਰਨੈਸ਼ਨਲ ਪਲੇਅਰਾਂ ਦੀ, ਚਾਹੇ ਨੈਸ਼ਨਲ ਪਲੇਅਰਾਂ ਨੂੰ, ਪਹਿਲਾਂ ਉਹਨਾਂ ਨੂੰ ਉਹਨਾਂ ਦੀ ਤਿਆਰੀਆਂ ਦੇ ਲਈ ਪਹਿਲਾਂ ਗ੍ਰਾਂਟਾਂ ਦਿੱਤੀਆਂ ਗਈਆਂ। ਤੇ ਹੋਰ ਵੀ ਆਉਣ ਵਾਲੇ ਸਮੇਂ 'ਚ ਕੁਰਾਲੀ 'ਚ ਦੇਖੋ, ਅਸੀਂ ਇੱਕ ਫੁੱਟਬਾਲ ਦਾ ਰੈਸੀਡੈਂਸ਼ੀਅਲ ਵਿੰਗ ਲੈ ਕੇ ਆਏ ਹਾਂ, ਜਿਹੜਾ ਇਤਿਹਾਸ 'ਚ ਪਹਿਲੀ ਵਾਰ ਹੋਇਆ, ਤੇ ਉੱਥੇ ਵੀ ਵੱਡੀ ਗਿਣਤੀ 'ਚ ਬੱਚੇ ਆਪਣਾ ਖੇਡਦੇ ਆ।
ਗੋਲਡੀ ਸਾਹਿਬ, ਜਿਹੜਾ ਪਿੰਡ ਪਡਿਆਲੇ ਦੀ ਗੱਲ ਕਰੀਏ, ਇਸ ਗਰਾਊਂਡ ਦੀ ਗੱਲ ਕਰੀਏ, ਆਪਣੇ ਪੱਧਰ ਦੇ ਤੌਰ ਤੇ ਇਹਨਾਂ ਨੇ ਪੈਸਾ ਲਾ ਕੇ ਇਸ ਗਰਾਊਂਡ ਨੂੰ ਤਿਆਰ ਕੀਤਾ ਹੈ ਜੀ। ਕਾਫੀ ਜਿਹੜੇ ਮੁਕਾਬਲੇ ਵੀ ਇੱਥੇ ਹੋ ਰਹੇ। ਕਿਆ ਸਰਕਾਰ ਦੇ ਵੱਲੋਂ ਕੋਈ ਵਿਸ਼ੇਸ਼ ਸਹਿਯੋਗ ਜਿਹੜਾ ਦਿੱਤਾ ਜਾਊਗਾ? ਤੁਸੀਂ 3100 ਗਰਾਊਂਡਾਂ ਦੀ ਗੱਲ ਕੀਤੀ ਹੈ ਜੀ।
ਦੇਖੋ, ਪਹਿਲੇ ਫੇਜ਼ 'ਚ 3100 ਗਰਾਊਂਡ ਬਣ ਰਿਹਾ। ਸਰਕਾਰ ਦਾ ਟੀਚਾ ਹੈ ਹਰ ਪਿੰਡ 'ਚ ਗਰਾਊਂਡ ਬਣਾਉਣ ਦਾ ਟੀਚਾ ਹੈ ਤੇ ਪਹਿਲਾਂ ਇਹ 3100 ਦੇ ਬਣ ਕੇ ਮਾਰਚ ਅਪ੍ਰੈਲ ਤੱਕ ਇਹ ਬਣ ਕੇ ਬਿਲਕੁਲ ਤਿਆਰ ਹੋ ਜਾਣਾ। ਇਸੇ ਮਾਡਲ ਦੇ ਤਰਜ਼ ਤੇ ਹੋਰ ਵੀ ਫਿਰ ਅਗਲੇ ਫੇਜ਼ 'ਚ ਹੋਰ ਪਿੰਡ ਇਹਦੇ 'ਚ ਲਏ ਜਾਣਗੇ ਤੇ ਸਾਰੇ ਪਿੰਡਾਂ 'ਚ ਬਣਾਉਣ ਦਾ ਟੀਚਾ ਹੈ। ਤੇ ਗੱਲ ਇਸ ਗਰਾਊਂਡ ਦੀ ਹੈ, ਅਮਨਵੀਰ ਨਾਲ ਮਿਲ ਕੇ ਜੋ ਵੀ ਇਹ ਕਹਿਣਗੇ ਆਪਾਂ ਹਮੇਸ਼ਾ ਖੜੇ ਆ। ਤੇ ਇਹਨਾਂ ਨੇ ਵਧੀਆ ਆਪਣੇ ਆਪ, ਤੁਸੀਂ ਦੇਖੋ, ਇਹ ਆਪ ਮੁਹਾਰੇ ਹੋ ਕੇ ਇਹਨਾਂ ਨੇ ਲਾਈਟਾਂ ਵੀ ਲਵਾਈਆਂ ਵੀਆਂ, ਗਰਾਊਂਡ ਵੀ ਵਧੀਆ ਮੇਨਟੇਨ ਕਰਿਆ ਵਾ। ਮਤਲਬ ਇਹਨਾਂ ਦਾ ਰਾਜਵੀਰ, ਸਵਰਗੀ ਸਾਡੇ ਰਾਜਵੀਰ ਪਟਿਆਲਾ ਜੀ ਦਾ ਕੋਈ ਦੇਣਾ ਨਹੀਂ ਦੇ ਸਕਦਾ ਇਸ ਇਲਾਕੇ 'ਚ। ਬਹੁਤ ਇੱਕ ਚੰਗੀ ਸ਼ਖਸੀਅਤ ਸੀ। ਮੈਂ ਤੁਹਾਨੂੰ ਦੱਸਿਆ, ਇੱਕ ਇਮਾਨਦਾਰ ਸ਼ਖਸੀਅਤ, ਜਿਨ੍ਹਾਂ ਨੇ ਚੰਗੇ ਚੰਗੇ ਨੌਜਵਾਨਾਂ ਨੂੰ ਪੂਰਾ ਹੱਲਾਸ਼ੇਰੀ ਦਈ ਹੈ ਤੇ ਵਧੀਆ ਲੀਹ ਤੇ ਪਾਏ।